ਕਾਰਪੋਰੇਟ ਘਰਾਣੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਰਿਆਣੇ ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਿਸਾਨਾਂ ਨੂੰ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਲੈ ਕੇ ਰਹਾਂਗੇ। ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਨੌਜਵਾਨਾਂ ਨੂੰ ਖੂਨ ਦੀ ਹੋਲੀ ਖੇਡਣ ਵਾਲੀਆਂ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਕਿਸਾਨਾਂ ਦੇ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਖੱਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਦੋਗਲੀ ਨੀਤੀ ਤੇ ਚੱਲਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਦੋਗਲੀ ਨੀਤੀ ਤੇ ਚੱਲਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀ ਮਾੜੀ ਸਰਕਾਰ ਨੂੰ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਸਰਕਾਰ ਨੂੰ ਇੱਥੇ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਹਾਂਜੀ, ਕੀ ਨਾਮ ਹੈ ਬਾਈ ਜੀ?
ਰਾਜਵੀਰ ਸਿੰਘ ਗਿੱਲ ਸੰਧਵਾਂ, ਸਕੱਤਰ ਜਨਰਲ BKU ਕਾਦੀਆਂ, ਜ਼ਿਲ੍ਹਾ ਫਰੀਦਕੋਟ।
ਅੱਜ ਜੋ ਇੱਥੇ ਹਾਈਵੇ ਤੇ ਟਰੈਕਟਰ ਠੱਲ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂ ਕੀਤਾ ਜਾ ਰਿਹਾ ਹੈ?
ਰੋਸ ਪ੍ਰਦਰਸ਼ਨ ਤਾਂ ਸਾਡੇ ਬੜੇ ਲੰਮੇ ਚਿਰ ਤੋਂ ਸਾਡੀਆਂ ਮੰਗਾਂ ਲਈ ਹੋ ਰਹੇ ਹੈ। ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਸਿਰਫ WTO ਦੇ ਵਿਰੋਧ ਦੇ ਵਿੱਚ ਹੈ, ਕਿਉਂਕਿ ਇੱਕ ਇਹ ਪੈਨਲ ਬਣਿਆ ਹੋਇਆ ਹੈ, ਜਿਹਦੇ 'ਚ ਭਾਰਤ ਸਾਡਾ ਮੈਂਬਰ ਹੈ, ਅਮਰੀਕਾ ਉਹਦਾ ਪ੍ਰਧਾਨ ਹੈ, ਉਹ ਦੇਸ਼ ਕੁਝ ਇਕੱਠੇ ਹੈ। ਇਹ WTO ਦੇ ਅੰਡਰ ਖੇਤੀ ਨੂੰ ਲਿਜਾਣਾ ਚਾਹੁੰਦੇ ਆ, ਅਸੀਂ ਬਾਹਰ ਕੱਢਣਾ ਚਾਹੁੰਦੇ ਹਾਂ। ਸਾਡੀ ਇਹ ਪੁਰਜ਼ੋਰ ਮੰਗ ਹੈ ਵੀ ਖੇਤੀ ਹੈ ਜਿਹੜੀ ਉਹਦੀ ਬਾਹਰ ਹੋਣੀ ਚਾਹੀਦੀ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਖੇਤੀ ਨੂੰ ਹੜੱਪਣਾ ਚਾਹੁੰਦੇ ਆ। ਠੀਕ ਹੈ, ਜਿਹੜੇ ਅੱਜ ਜਿਵੇਂ ਹੁਣ ਕਾਨੂੰਨ ਬਣੇ ਸੀ, ਉਹ ਵੀ ਇਸੇ ਜਰੀਆ ਹੀ ਸੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਹਰ ਹਾਲਤ ਦੇ ਵਿੱਚ ਬਾਹਰ ਰੱਖਿਆ ਜਾਣਾ ਚਾਹੀਦਾ।
ਮੈਂ ਸ਼ਮਸ਼ੇਰ ਸਿੰਘ ਕਿੰਗਰਾ, ਸੂਬਾ ਸਕੱਤਰ ਜਨਰਲ ਕੌਮੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਵੀ WTO ਜੋ ਮੀਟਿੰਗ ਅਬੂ ਧਾਬੀ ਵਿੱਚ ਹੋ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਉਹਦੇ ਵਿੱਚ ਖੇਤੀ ਨੂੰ ਲਾਹੇਵੰਦ ਬਣਾਉਣ ਦੀ ਬਜਾਏ ਖੇਤੀ ਨੂੰ ਕਾਰਪੋਰੇਟ ਘਰਾਣਿਆਂ ਦੇ ਥੱਲੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਖੇਤੀ ਨੂੰ ਬਾਹਰ ਰੱਖਣਾ ਚਾਹੁੰਦੇ ਹਾਂ, ਕਾਰਪੋਰੇਟ ਘਰਾਣਿਆਂ ਨੂੰ ਵੀ ਅਸੀਂ ਖੇਤੀ ਦੇ ਵਿੱਚ ਨਹੀਂ ਵੜਨ ਦੇਣਾ ਚਾਹੁੰਦੇ। ਇਸ ਢੰਗ ਨਾਲ ਜੇ ਉਹ WTO ਦੀ ਮੀਟਿੰਗ ਸਫਲ ਹੁੰਦੀ ਹੈ, ਇਹਦਾ ਸਿੱਧਾ ਅਸਰ ਕਿਸਾਨਾਂ 'ਤੇ ਪੈਣਾ। ਦੂਜੇ ਪਾਸੇ ਸਬਸਿਡੀਆਂ ਖਤਮ ਕਰਨੀਆਂ, ਉਹ ਕਿਸਾਨਾਂ ਦਾ ਨੁਕਸਾਨ ਹੋਣਾ। ਤੀਜੇ ਪਾਸੇ ਜੇ ਆਪਾਂ ਗੱਲ ਕਰੀਏ ਅਮਰੀਕਾ ਦੀ, ਅਮਰੀਕਾ 'ਚ 7423 ਰੁਪਏ ਡਾਲਰ ਇੱਕ ਕਿਸਾਨ ਨੂੰ ਸਬਸਿਡੀ ਮਿਲਦੀ ਹੈ। ਪੰਜਾਬ ਹਿੰਦੁਸਤਾਨ ਦੇ ਵਿੱਚ 49 ਡਾਲਰ ਇੱਕ ਕਿਸਾਨ ਨੂੰ ਸਬਸਿਡੀ ਮਿਲਦੀ ਹੈ, ਉਹ ਵੀ ਖਤਮ ਕਰਨ ਨੂੰ ਫਿਰਦੇ ਆ। ਅਸੀਂ ਭਾਰਤ ਲੈਵਲ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਜੋ WTO ਤੋਂ ਖੇਤੀ ਆ, ਧੰਦਾ ਇਹਨੂੰ ਬਾਹਰ ਕੱਢਿਆ ਜਾਵੇ, ਕਾਰਪੋਰੇਟ ਘਰਾਣਿਆਂ ਨੂੰ ਉੱਚਾ ਚੁੱਕਣ ਦੀ ਬਜਾਏ ਉਹਨਾਂ ਨੂੰ ਕਿਸਾਨਾਂ ਨੂੰ ਜਿਹੜਾ ਲਾਹੇਵੰਦ ਭਾਅ ਉਹ ਦਿੱਤਾ ਜਾਣ, MSP ਲਾਗੂ ਕੀਤੀ ਜਾਵੇ, ਸਵਾਮੀਨਾਥਨ ਰਿਪੋਰਟ ਲਾਗੂ ਉਹਦੇ।
ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਜੋ ਟਰੈਕਟਰ ਠੱਲ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ?
ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਮੇਨ ਸਾਡਾ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਹੈ, ਜਿਹਦੇ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਾਰਪੋਰੇਟ ਸਾਡੇ ਤੇ ਕਾਬਜ਼ ਹੋ ਰਿਹਾ, ਉਹਨਾਂ ਦੀ ਅੱਜ ਦੁਬਈ ਦੇ ਵਿੱਚ, ਅਬੂ ਧਾਬੀ ਦੇ ਵਿੱਚ ਅੱਜ ਇੱਕ ਮੇਨ ਵੱਡੀ ਜਿਹੜੀ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਭਾਰਤ ਦਾ ਖੇਤੀਬਾੜੀ ਮੰਤਰੀ ਉਹਦੇ ਵਿੱਚ ਸ਼ਾਮਲ ਹੈ। ਜਿਹੜੀਆਂ ਚੀਜ਼ਾਂ ਤੋਂ ਅਕਸਰ ਜਥੇਬੰਦੀਆਂ ਸਰਕਾਰ ਨੂੰ ਕਹਿੰਦੀਆਂ ਸੀ ਵੀ ਜਿਹੜਾ ਸਾਡਾ ਖੇਤੀ ਸੈਕਟਰ ਹੈ ਜਾਂ ਵਪਾਰਕ ਸਾਡਾ ਜਿਹੜਾ ਸੈਕਟਰ ਹੈ, ਉਹ ਤੇ ਦਿਨੋਂ ਬਰ ਦਿਨ ਜਿਹੜਾ ਇਹ ਕਾਰਪੋਰੇਟ ਦਾ ਕਬਜ਼ਾ ਹੋਣਾ, ਉਹ ਜਿਹੜੀਆਂ ਉਹ ਚੀਜ਼ਾਂ ਡਰਾਉਂਦੀਆਂ ਸੀ, ਉਹ ਤੈਅ ਆ ਵੀ ਉਹ ਜਿਹੜੇ ਸਾਡੇ ਸਰਕਾਰ ਆ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕੀ ਹੈ। ਤੇ ਜਿਹੜਾ ਅੱਜ ਦਾ ਰੋਸ ਹੈ, ਇਹ ਵੀ ਇਸੇ ਕਰਕੇ ਰੱਖਿਆ ਵੀ ਜਿਹੜੀ ਭਾਰਤ ਸਰਕਾਰ ਆ ਉਹ ਕਾਰਪੋਰੇਟ ਘਰਾਣਿਆਂ ਚੋਂ ਬਾਹਰ ਆਵੇ। ਸਾਡਾ ਜਿਹੜਾ ਖੇਤੀ ਸੈਕਟਰ ਆ, ਜਿਹਨੂੰ ਬਰਬਾਦ ਕਰਨ ਤੇ ਕਾਰਪੋਰੇਟ ਘਰਾਣੇ ਤੁਲੇ ਆ, ਉਹ ਬਚਣ। ਸਾਡੇ ਜਿਹੜੇ ਮਜ਼ਦੂਰ ਆ, ਜਿਨ੍ਹਾਂ ਨੂੰ ਇਹ ਕਾਰਪੋਰੇਟ ਖੇਤਰ ਦੇ ਵਿੱਚ 12-12 ਘੰਟੇ ਦਿਹਾੜੀ ਲਾ ਕੇ ਉਹਨਾਂ ਤੇ ਤਸ਼ੱਦਦ ਢਾਇਆ ਰਿਹਾ, ਉਹ ਬਚਣ। ਜਿਹੜੇ ਸਾਡੇ ਦੁਕਾਨਦਾਰ ਭਰਾ ਹੈ ਛੋਟੇ, ਉਹਨਾਂ ਦੇ ਜਿਹੜੇ ਲਿਆ ਕੇ ਮਾਲ ਵੱਡੇ ਵੱਡੇ ਅਦਾਰੇ ਖੜ੍ਹੇ ਕਰ ਰਹੇ ਆ, ਉਹਨਾਂ ਤੋਂ ਬਚਣ। ਉਹਨਾਂ ਸਾਰੀਆਂ ਚੀਜ਼ਾਂ ਵਾਸਤੇ ਜਿਹੜਾ ਅੱਜ ਕਾਰਪੋਰੇਟ ਦਾ ਪੁਤਲਾ ਫੂਕ ਕੇ ਉਹਨਾਂ ਦਾ ਜਿਹੜਾ ਰੋਸ ਹੈ, ਉਹਦੇ ਕਰਕੇ ਜਿਹੜਾ ਅੱਜ ਦਾ ਸਾਰਾ ਇਹ ਟਰੈਕਟਰ ਸੜਕਾਂ ਤੇ ਲਾ ਕੇ ਅਸੀਂ ਰੋਸ ਮਾਰਚ ਕਰ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਜੋ ਅੱਜ ਇੱਥੇ ਟਰੈਕਟਰ ਠੱਲ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਸੰਬੰਧ ਵਿੱਚ ਕੀਤਾ ਜਾ ਰਿਹਾ?
ਦੇਖੋ ਜੀ, ਸਾਡਾ 18 ਤਰੀਕ ਦੀ ਜੋ ਦੇਸ਼ ਭਰ ਦੀਆਂ ਸਾਰੀਆਂ ਜਥੇਬੰਦੀਆਂ ਦੀ ਚੰਡੀਗੜ੍ਹ ਮੀਟਿੰਗ ਹੋਈ ਸੀ, ਉਹ 'ਚ ਫੈਸਲਾ ਹੋਇਆ ਸੀ। ਪਹਿਲੀ ਗੱਲ ਤਾਂ ਜੋ ਸਾਡੀਆਂ ਮੰਗਾਂ ਨੇ ਸਾਡੇ ਨਾਲ ਜੋ ਇਕਰਾਰ ਕੀਤੇ ਨੇ ਪਿਛਲੇ ਵੱਡੇ ਜੋ ਸੰਘਰਸ਼ ਵੇਲੇ, ਸਰਕਾਰਾਂ ਨੂੰ ਉਹ ਮਨਾਉਣ ਵਾਸਤੇ ਮਜਬੂਰ ਕਰਨ ਤੇ, ਕਿਉਂਕਿ ਸਾਡੇ ਕੁਝ ਕਿਸਾਨ ਜੋ ਧਰਨਾ ਮੁਜ਼ਾਹਰਾ ਕਰ ਰਹੇ ਨੇ, ਉਹਨਾਂ ਤੇ ਕਾਫੀ ਤਸ਼ੱਦਦ ਹੋਇਆ, ਉਹਦੇ ਰੋਸ ਵਜੋਂ ਵੀ ਉੱਥੇ ਸ਼ਹੀਦੀਆਂ ਵੀ ਹੋਈਆਂ, ਬਹੁਤ ਸੈਂਕੜਿਆਂ ਦੀ ਗਿਣਤੀ ਵਿੱਚ ਟਰੈਕਟਰ ਟੁੱਟੇ ਨੇ, ਕਾਰਾਂ ਟੁੱਟੀਆਂ, ਬਹੁਤ ਵੱਡਾ ਨੁਕਸਾਨ ਕੀਤਾ ਹੈਗਾ, ਅਣਅਧਿਕਾਰਤ ਕੰਮ ਕੀਤੇ ਨੇ, ਰੋਕਾਂ ਲਾਈਆਂ ਹੋਈਆਂ ਲੋਕਾਂ ਦੇ ਜਾਣ ਵਾਸਤੇ, ਜੋ ਸੜਕਾਂ ਬੰਦ ਕੀਤੀਆਂ ਹੋਈਆਂ ਸਰਕਾਰ ਨੇ, ਉਹਦੇ ਰੋਸ ਵਜੋਂ ਔਰ ਆਪਣੀਆਂ ਜੋ ਸ਼ਰਤਾਂ ਜੋ ਸਾਡੇ ਨਾਲ ਜੋ ਵਾਅਦੇ ਕੀਤੇ ਨੇ ਉਹ ਮਨਾਉਣ ਵਾਸਤੇ, ਕਿਉਂਕਿ 13 ਤਰੀਕ ਨੂੰ ਸਰਕਾਰ ਨੇ ਉਹ ਸਾਡੇ ਕਿਸਾਨ ਭਰਾਵਾਂ ਤੇ ਹਮਲਾ ਕੀਤਾ ਸੀ ਔਰ 14 ਤਰੀਕ ਨੂੰ ਮੀਟਿੰਗ ਕਰਕੇ 15 ਤੋਂ ਅਸੀਂ ਕੰਮ ਸ਼ੁਰੂ ਕਰਤਾ ਸੀ ਆਪਦੀਆਂ ਮੰਗਾਂ ਬਾਰੇ ਔਰ ਉਹਦੇ ਵਿਰੋਧ ਦੇ ਵਿੱਚ।
15 ਤਰੀਕ ਨੂੰ ਅਸੀਂ ਸਾਰੇ 3 3 ਘੰਟੇ ਟੋਲ ਪਲਾਜ਼ੇ ਬੰਦ ਕੀਤੇ ਸੀ। 16 ਨੂੰ ਸਾਡੇ ਸਾਰਾ ਭਾਰਤ ਬੰਦ ਸੀ। ਉਹਦੇ ਵਿੱਚ ਮੰਗਾਂ ਦਾ ਔਰ ਜੋ ਇਹ ਵਿਰੋਧ ਅਸੀਂ ਇਸ ਗੱਲ ਦਾ ਕੀਤਾ ਜੋ ਉਹਨਾਂ ਨੇ ਸਾਡੇ ਨਾਲ ਕੀਤਾ ਹੈਗਾ। ਉਸ ਤੋਂ ਬਾਅਦ 18 ਦੇ ਫਿਰ ਵੱਡੇ ਪ੍ਰੋਗਰਾਮ ਉਲੀਕੇ ਗਏ। ਪਿੱਛੇ ਅਸੀਂ ਤੁਹਾਨੂੰ ਪਤਾ ਸਾਰੇ ਦੇਸ਼ ਦੇ ਵਿੱਚ ਪੁਤਲੇ ਸਾੜ ਚੁੱਕੇ ਹਾਂ ਮੋਦੀ ਦੇ, ਅਮਿਤ ਸ਼ਾਹ ਦੇ, ਮਨੋਹਰ ਲਾਲ ਖੱਟੜ ਔਰ ਅਨਿਲ ਵਿਜ ਜੋ ਉਹਨਾਂ ਦਾ ਮੰਤਰੀ ਹੈਗਾ ਹਰਿਆਣੇ ਦਾ, ਤਿੰਨਾਂ ਦੇ। ਔਰ ਅੱਜ ਦਾ ਜੋ ਪ੍ਰੋਗਰਾਮ ਸਾਰੇ ਦੇਸ਼ ਵਿੱਚ ਦਿੱਤਾ ਹੈ, ਟਰੈਕਟਰ ਜੋ ਆਪਣੇ ਸੜਕਾਂ ਤੇ, ਹਾਈਵੇ ਤੇ, ਨੈਸ਼ਨਲ ਹਾਈਵੇ ਤੇ ਟਰੈਕਟਰ ਠੱਲਣੇ ਸਾਰੇ ਦੇਸ਼ ਦੇ ਵਿੱਚ। ਉਹਦੇ ਵਿੱਚ ਇੱਕ ਤਾਂ ਡਿਮਾਂਡਾਂ ਦਾ ਸੀ ਆਪਦਾ ਸਾਡੀ ਮੰਗ ਹੈ ਜੋ ਸਾਡੀਆਂ ਰਹਿੰਦੀਆਂ, ਉਹਦੇ ਨਾਲ ਨਾਲ ਇੱਕ ਵੱਡਾ ਮੈਸੇਜ ਅਸੀਂ ਸਰਕਾਰ ਨੂੰ ਦੇਣਾ ਚਾਹੁੰਦੇ ਕਿ ਸਰਕਾਰ ਇਹ ਫੈਸਲੇ ਕਰ ਰਹੀ ਹੈ, ਕੋਰਟਾਂ ਇਹ ਫੈਸਲੇ ਕਰ ਰਹੀਆਂ ਕਿ ਜਿਹੜੇ ਕਿਸਾਨ ਹੈ ਉਹ ਆਪਣਾ ਟਰੈਕਟਰ ਲੈ ਕੇ ਧਰਨੇ ਮੁਜ਼ਾਹਰਿਆਂ 'ਚ ਨਹੀਂ ਜਾ ਸਕਦੇ, ਰੋਡਾਂ ਤੇ ਨਹੀਂ ਜਾ ਸਕਦੇ। ਸੋ ਸਰਕਾਰਾਂ ਨੂੰ ਦੱਸਣ ਵਾਸਤੇ ਕਿ ਟਰੈਕਟਰ ਸਾਡਾ ਸਿੰਬਲ ਹੈ, ਸਾਡਾ ਇੱਕ ਗੱਡਾ ਹੈਗਾ। ਅਸੀਂ ਜੋ ਪਸ਼ੂਆਂ ਨੂੰ, ਗੱਡਿਆਂ ਨੂੰ ਥੱਲਿਓਂ ਪ੍ਰਮੋਟ ਕਰਕੇ, ਅਸੀਂ ਕਮਾਈ ਕਰਕੇ, ਅਸੀਂ ਬੜੀ ਮਿਹਨਤ ਕਰਕੇ ਅਸੀਂ ਉਹ ਟਰੈਕਟਰਾਂ ਤੇ ਆਏ ਹਾਂ। ਉਹ ਸਾਡਾ ਇੱਕ ਗੱਡਾ ਹੈਗਾ। ਅਸੀਂ ਕਿਤੇ ਵੀ ਜਾਣਾ, ਆਪਣਾ ਰਾਸ਼ਨ ਪਾਣੀ ਵੀ ਲੈ ਕੇ ਜਾਣਾ, ਆਪਣੇ ਤੰਬੂ ਲੈ ਕੇ ਜਾਣੇ, ਆਪਣੇ ਤੰਬੂ ਬਣਾਉਣੇ ਵਿੱਚ ਪੈਣ ਵਾਸਤੇ। ਸੋ ਇਸ ਕਰਕੇ ਅਸੀਂ ਉਹ ਧਰਨੇ ਮੁਜ਼ਾਹਰੇ ਹੁੰਦੇ ਨੇ, ਸ਼ਾਂਤਮਈ ਸਾਡੇ ਧਰਨੇ ਹੁੰਦੇ ਨੇ, ਅਸੀਂ ਆਪਣੇ ਟਰੈਕਟਰ ਜਿਹੜੇ ਉਹ ਲਿਜਾ ਸਕਦੇ ਹਾਂ। ਸਰਕਾਰ ਨੂੰ ਦੱਸਣ ਵਾਸਤੇ ਕਿ ਚਾਹੇ ਤੁਸੀਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਉੱਥੇ ਜਾ ਕੇ ਬਾਰਡਰਾਂ ਤੇ ਸਾਡੇ, ਚਾਹੇ ਉਹ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ, ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਤਰ੍ਹਾਂ ਕਿਸਾਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਅੱਜ ਲੱਖਾਂ ਦੀ ਗਿਣਤੀ ਵਿੱਚ ਸਾਰੇ ਦੇਸ਼ ਦੇ ਵਿੱਚ ਟਰੈਕਟਰ ਜੋ ਹੈ ਨੈਸ਼ਨਲ ਹਾਈਵੇ ਤੇ ਖੜੇ ਨੇ, ਦੱਸਣ ਵਾਸਤੇ ਕਿ ਸਾਡੇ ਟਰੈਕਟਰ ਇਹ ਫੇਰ ਜਾਣਗੇ ਇਸੇ ਤਰ੍ਹਾਂ ਹੀ ਔਰ ਹਮੇਸ਼ਾ ਹੀ ਧਰਨੇ ਮੁਜ਼ਾਹਰੇ ਸ਼ਾਂਤਮਈ ਜੋ ਹੈਗੇ ਇਹਨਾਂ ਟਰੈਕਟਰਾਂ ਨਾਲ ਕਰਦੇ ਰਹਾਂਗੇ। ਇਸ ਕਰਕੇ ਜਿਹੜਾ ਅੱਜ ਦਾ ਜਿਹੜਾ ਵੱਡਾ ਪ੍ਰੋਗਰਾਮ ਹੈਗਾ ਇਸ ਕਰਕੇ ਦਿੱਤਾ ਗਿਆ ਸਾਰੇ ਦੇਸ਼ ਦਾ।
ਜਿਹੜੇ ਟਰੈਕਟਰ ਠੱਲੇ ਆ, ਕਿ ਕੋਈ ਟਾਈਮਿੰਗ ਰੱਖੀ ਹੈ ਕਿ?
ਹਾਂ, ਸਾਡੇ ਟਰੈਕਟਰ ਦਾ 3 ਵਜੇ ਤੱਕ ਸਾਡਾ ਇਹ ਟਾਈਮਿੰਗ ਹੈਗੀ ਜਿਹੜੀ ਹੈਗੀ ਹੈ ਸਾਰੇ ਦੇਸ਼ ਦੇ ਵਿੱਚ 3 ਵਜੇ ਤੱਕ ਦਾ, 3 ਵਜੇ ਸਾਡੀ ਸਮਾਪਤੀ ਹੋਵੇਗੀ। ਸਰਕਾਰ ਨੂੰ ਦੱਸਣ ਵਾਸਤੇ, ਵਿਖਾਉਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਜ਼ਿਮੀਂਦਾਰ ਜੱਟ ਜੋ ਹੈਗੇ ਜੇ ਹੁਣ ਸਾਰੇ ਜਾਗਰਤ ਹੋ ਚੁੱਕੇ ਨੇ ਔਰ ਸਾਰੇ ਸਾਰੇ ਟਰੈਕਟਰ ਲੱਖਾਂ ਦੀ ਗਿਣਤੀ ਜੋ ਇੱਥੇ ਟਰੈਕਟਰ ਆਏ ਨੇ, ਲੋਕ ਆਏ ਨੇ, ਉਹ ਸਾਰੇ ਜਾਗਰਤ ਨੇ। ਉਹਨਾਂ ਨੂੰ ਪਤਾ ਆਪਦੀਆਂ ਮੰਗਾਂ, ਆਪਦੀਆਂ ਹੱਕੀ ਮੰਗਾਂ ਕਿਵੇਂ ਲੈਣੀਆਂ ਹੈਗੀਆਂ। ਸੋ ਇਸ ਕਰਕੇ ਸਰਕਾਰ ਨੂੰ ਦੱਸਣ ਵਾਸਤੇ ਔਰ ਇਹ ਦੱਸਣ ਵਾਸਤੇ ਕਿ ਸਾਡੇ ਟਰੈਕਟਰ ਹੀ ਧਰਨੇ ਮੁਜ਼ਾਹਰੇ ਜਾਣਗੇ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਕੋਈ ਟ੍ਰੈਫਿਕ ਦੇ ਵਿੱਚ ਸਮੱਸਿਆ ਦਾ?
ਨਾ, ਕੋਈ ਟਰੈਕਟਰ ਨੂੰ ਅਸੀਂ ਸਮੱਸਿਆ ਨਹੀਂ ਕਰਨੀ, ਕਿਉਂਕਿ ਸਾਡਾ ਅਸੀਂ ਪਹਿਲਾਂ ਹੀ ਬੇਨਤੀ ਕੀਤੀ ਵੀ ਸਾਈਡ ਤੇ ਖੜੇ ਨੇ, ਕੋਈ ਤੁਹਾਡੇ ਸਾਹਮਣੇ ਟ੍ਰੈਫਿਕ ਚੱਲ ਰਿਹਾ ਹੈ, ਕੋਈ ਟ੍ਰੈਫਿਕ ਨੂੰ ਰੋਕ ਨਹੀਂ ਹੈ। ਟ੍ਰੈਫਿਕ ਦਾ ਕੋਈ ਵੀ ਅਸੀਂ ਕਿਸੇ ਨੂੰ ਖੱਜਲ ਖੁਆਰ ਜਿਹੜਾ ਸਾਡੇ ਸਾਰੇ ਦੇਸ਼ ਵਿੱਚ ਨਹੀਂ ਕਰਾਂਗੇ।